ਜਾ ਰਹੇ ਨੇ।
ਸਰ, ਅੱਜ ਲੋਕਾਂ ਦਾ ਜਨ ਸੈਲਾਬ, ਲੋਕਾਂ ਦੀ ਆਮ ਰਾਏ ਅੱਜ ਇਸ ਗੱਲ ਲਈ, ਇਸ ਗੱਲ ਦਾ ਗਵਾਹ ਹੈ ਕਿ ਆਮ ਆਦਮੀ ਪਾਰਟੀ Gurdaspur ਦੀ ਲੋਕ ਸਭਾ ਦੀ ਸੀਟ ਅਮਨ ਸ਼ੇਰ ਸਿੰਘ ਕਲਸੀ ਬਹੁਤ ਵੱਡੀ ਲੀਡ ਨਾਲ ਜਿੱਤੂਗਾ, ਕਿਉਂਕਿ ਅੱਜ ਜਿਹੜੇ ਕੰਮ ਭਗਵੰਤ ਮਾਨ ਜੀ ਨੇ ਔਰ ਆਮ ਆਦਮੀ ਪਾਰਟੀ ਨੇ ਕੀਤੇ ਨੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ, ਅੱਜ ਲੋਕਾਂ ਨੇ ਉਹਦੇ ਪ੍ਰਤੀ ਆਪਣਾ ਇਜ਼ਹਾਰ ਉਹ ਉਹ ਦੱਸਿਆ ਔਰ ਲੋਕ ਅੱਜ ਇਸ ਗੱਲ ਤੋਂ ਕਨਵਿੰਸਡ ਨੇ ਕਿ ਇਹ ਉਹੀ ਪਾਰਟੀ ਔਰ ਇਹੀ ਸਰਕਾਰ ਸਾਡਾ ਜਿਹੜਾ ਜਨ ਕਲਿਆਣ ਆ ਉਹ ਕਰ ਸਕਦੀ ਆ ਔਰ ਲੋਕ ਅੱਜ ਤਿਆਰ ਨੇ ਪੂਰਾ ਆਮ ਆਦਮੀ ਪਾਰਟੀ ਲਈ। ਅੱਜ ਬਹੁਤ ਵੱਡਾ ਰੋਡ ਸ਼ੋਅ ਸੀਗਾ ਅਮਨ ਸ਼ੇਰ ਸਿੰਘ ਕਲਸੀ ਜੀ ਦਾ। ਅੱਜ ਪਿੰਡ ਪਿੰਡ ਤੇ ਜਾ ਕੇ ਲੋਕੀ ਘਰੋਂ ਬਾਹਰ ਆ ਕੇ ਅੱਜ ਆਪਣਾ ਸਮਰਥਨ ਦੇ ਰਹੇ ਨੇ ਔਰ ਮੈਂ ਇਹਨਾਂ ਸਾਰੇ ਆਵਾਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਇਹਨਾਂ ਨੂੰ ਮੈਂ ਨਤਮਸਤਕ ਹੁੰਨਾ, ਮੈਂ ਇਹਨਾਂ ਦਾ ਰਿਣੀ ਆ। ਜਿਹੜਾ ਪਿਆਰ, ਜਿਹੜਾ ਸਤਿਕਾਰ ਅੱਜ ਆਵਾਮ ਦੇ ਰਿਹਾ, ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਸਾਡੀ ਪਾਰਟੀ, ਸਾਡੀ ਸਰਕਾਰ ਵਚਨਬੱਧ ਹੈ ਇਹਨਾਂ ਦੇ ਜੀਵਨ ਨੂੰ ਉੱਪਰ ਚੁੱਕਣ ਲਈ ਔਰ ਇਹਨਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣ ਲਈ, ਤਾਂ ਕਿ ਲੋਕ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਿਤਾ ਸਕਣ। ਔਰ ਇੱਕ ਗੱਲ, ਪਿਛਲੇ ਦੋ ਸਾਲਾਂ ਦੇ ਵਿੱਚੋਂ ਇੱਕ ਐਸਾ ਮਾਹੌਲ ਜਿਹੜਾ ਡਰ ਦਾ ਪਹਿਲਾਂ ਪੰਜ ਸਾਲ ਸੀਗਾ, ਅੱਜ ਉਹ ਖਤਮ ਹੋ ਗਿਆ। ਲੋਕ ਅੱਜ ਖੁੱਲ੍ਹ ਕੇ ਆਪਣੀ ਗੱਲ ਕਹਿ ਰਹੇ ਨੇ, ਆਪਣੀ ਆਵਾਜ਼ ਬੁਲੰਦ ਕਰ ਰਹੇ ਨੇ ਔਰ ਇਹ ਇੱਕ ਬਹੁਤ ਵੱਡੀ ਲੋਕਤੰਤਰ ਦੀ ਮੈਂ ਸਮਝਦਾ ਜਿੱਤ ਹੈ, ਜਿੱਥੇ ਲੋਕੀ ਆਪਣੀ ਗੱਲ ਕਹਿ ਸਕਣ। ਸੋ ਇੱਕ ਵਾਰੀ ਫੇਰ
ਸਰ, ਜੁਆਇਨਿੰਗਾਂ ਬਹੁਤ ਜ਼ਿਆਦਾ ਹੋ ਰਹੀਆਂ ਵਾ ਇੱਕ
ਅੱਜ ਹਰ ਵਰਗ ਤੋਂ ਲੋਕ ਜੁਆਇਨ ਕਰ ਰਹੇ ਨੇ, ਕਿਉਂਕਿ ਲੋਕ ਸਮਝ ਗਏ ਨੇ ਕਿ ਰਵਾਇਤੀ ਪਾਰਟੀਆਂ ਨੂੰ ਮੂੰਹ ਨਹੀਂ ਲਾ ਰਹੇ। ਪਚੱਤਰ ਸਾਲ ਇਹਨਾਂ ਨੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ ਔਰ ਖਾਸ ਕਰ ਪਿਛਲੇ ਪੰਜ ਸਾਲ ਦੇ ਵਿੱਚ Gurdaspur ਦੇ ਵਿੱਚ ਸੱਤਾਧਾਰੀ ਲੀਡਰਾਂ ਨੇ ਜਿਸ ਤਰੀਕੇ ਦੇ ਨਾਲ ਆਪਣੀਆਂ ਭਾਈਵਾਲੀਆਂ ਹਰ ਪੇਸ਼ੇ, ਹਰ ਕਿੱਤੇ ਦੇ ਵਿੱਚ ਪਾ ਕੇ ਰੱਖੀਆਂ ਸੀਗੀਆਂ, ਅੱਜ ਉਹ ਭਾਈਵਾਲੀਆਂ ਖਤਮ ਹੋਈਆਂ ਨੇ। ਲੋਕ ਆਪਣੇ ਵਪਾਰ ਆਪ ਕਰ ਰਹੇ ਨੇ, ਆਪਣੇ ਕੰਮ ਆਪ ਕਰ ਰਹੇ ਨੇ। ਸੋ ਉਹਦਾ ਅੱਜ ਨਤੀਜਾ ਕਿ ਲੋਕ ਵੱਧ ਤੋਂ ਵੱਧ ਇਸ ਪਾਰਟੀ ਦੇ ਨਾਲ ਜੁੜ ਰਹੇ ਨੇ, ਦੂਸਰੀਆਂ ਪਾਰਟੀਆਂ ਨੂੰ ਛੱਡ ਕੇ ਲੋਕ ਆ ਰਹੇ ਨੇ ਔਰ ਇਹ ਜਨ ਸੈਲਾਬ, ਇਹ ਲੋਕਾਂ ਦਾ ਉਤਸ਼ਾਹ, ਲੋਕਾਂ ਦਾ ਪਿਆਰ ਆਮ ਆਦਮੀ ਪਾਰਟੀ ਲਈ ਹਮੇਸ਼ਾ ਇੱਕ ਐਸੀ ਪ੍ਰੇਰਨਾ ਦਾ ਸਰੋਤ ਰਹੇਗਾ ਜਿੱਥੇ ਆਮ ਆਦਮੀ ਪਾਰਟੀ ਦਾ ਹਰ ਵਲੰਟੀਅਰ ਲੋਕਾਂ ਦੀ ਸੇਵਾ ਵੱਲ ਸਮਰਪਿਤ।
ਸਭ ਤੋਂ ਪਹਿਲਾਂ ਤੇ ਅ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਆਏ। ਜਿਹੜੀ ਗੈਦਰਿੰਗ ਦੀ ਗੱਲ ਹੈ, ਇਹ ਲੋਕਾਂ ਦਾ ਪਿਆਰ ਹੈ, ਆਮ ਆਦਮੀ ਪਾਰਟੀ ਦੇ ਨਾਲ ਲੋਕਾਂ ਦਾ ਪਿਆਰ ਹੈ। ਇਹ ਬਿਨਾਂ ਸੱਦੇ ਤੋਂ ਲੋਕ ਆਏ ਨੇ, ਪਿਆਰ ਕਰਨ ਵਾਲੇ ਲੋਕ ਪਾਰਟੀ ਨੂੰ, ਇਸ ਕਰਕੇ ਜ਼ਿਆਦਾ ਜਿਹੜਾ ਇਕੱਠ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਆਮ ਵੋਟਰਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਆਮ ਲੋਕਾਂ ਨੂੰ ਇਹੀ ਹੈ ਵੀ ਜਿਹੜੇ ਅ, ਲੋਕ ਆ ਰਹੇ ਨੇ, ਮਿਲ ਰਹੇ ਨੇ ਪਾਰਟੀ ਦੇ ਨਾਲ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਹੈਗੀਆਂ ਸਕੀਮਾਂ, ਉਹਨਾਂ ਤੋਂ ਲੋਕ ਖੁਸ਼ ਨੇ, ਕਾਫੀ ਖੁਸ਼ ਨੇ। ਪਹਿਲੀਆਂ ਸਰਕਾਰਾਂ ਨੇ ਪਚੱਤਰ ਸਾਲ ਵਿੱਚ ਜੋ ਨਹੀਂ ਕੀਤਾ, ਇਹ ਜਿਹੜੀ ਸਰਕਾਰ ਆਮ ਆਦਮੀ ਪਾਰਟੀ ਉਹਨਾਂ ਦੋ ਸਾਲ 'ਚ ਕਰਤੇ ਕੰਮ। ਲੋਕਾਂ ਨੂੰ ਕਾਫੀ ਫੈਸਿਲਿਟੀਆਂ, ਜਿਵੇਂ ਬਿਜਲੀ ਦੇ ਬਿੱਲ ਲੋਕਾਂ ਨੂੰ ਜ਼ੀਰੋ ਬਿੱਲ ਆ ਰਹੇ ਆ, ਔਰ ਇਸ ਜਿਹੜੀ ਆ ਫੈਸਿਲਿਟੀ ਦਿੱਤੀ, ਇਹਦੇ ਵਿੱਚ ਸਰਕਾਰ ਨੇ ਕੋਈ ਜਾਤ ਪਾਤ ਨਹੀਂ ਦੇਖੀ, ਸਾਰਿਆਂ ਨੂੰ ਇਹ ਜਿਹੜੀ ਆ ਫੈਸਿਲਿਟੀ ਆ ਇਹ ਦਿੱਤੀ, ਇਸ ਕਰਕੇ ਲੋਕ ਖੁਸ਼ ਨੇ।
ਕੋਈ ਸਮੱਸਿਆ ਵੀ ਦੱਸੀ ਗਈ ਬਹਿਲ ਸਾਹਿਬ ਨੂੰ, ਜਿਵੇਂ ਦੱਸ ਰਹੇ ਕੋਈ ਗਲੀਆਂ ਵਗੈਰਾ ਨਹੀਂ ਬਣੀਆਂ, ਆਉਣ ਵਾਲੇ ਸਮੇਂ ਬਣਾ ਦਿੱਤੀਆਂ ਜਾਣ।
ਉਹ ਇਸ ਤਰ੍ਹਾਂ ਵੀ ਕੁਝ ਵਿਤਕਰੇ ਕੀਤੇ ਗਏ ਨੇ, ਜਿਹੜੇ ਲੋਕ ਕਾਂਗਰਸ ਵੇਲੇ ਨਹੀਂ ਮਤਲਬ ਜੁੜੇ ਨਾਲ, ਉਹਨਾਂ ਦੀਆਂ ਜਿਹੜੀਆਂ ਗਲੀਆਂ ਅਜੇ ਵੀ ਅਧੂਰੀਆਂ ਪਈਆਂ। ਮੇਰੀਆਂ ਆਪਣੇ ਮੁਹੱਲੇ ਦੀਆਂ ਜਿਹੜੀਆਂ ਗਲੀਆਂ ਅਧੂਰੀਆਂ ਪਈਆਂ, ਮੈਂ ਬੇਨਤੀ ਕੀਤੀ ਹੈ, ਉਹ ਕਹਿੰਦੇ ਵੀ ਕੋਈ ਨਹੀਂ, ਜਲਦ ਅਸੀਂ ਕੋਸ਼ਿਸ਼ ਕਰਾਂਗੇ ਇਹ ਗਲੀਆਂ ਬਣਾਉਣ ਦੀ। ਕੁਝ ਸੀਵਰੇਜ ਦੀ ਸਮੱਸਿਆ ਹੈਗੀ ਹੈ, ਉਹ ਵੀ ਠੀਕ ਹੋ ਜਾਏਗੀ ਜਲਦ। ਦੇਖੋ ਜੀ, ਬੜੀ ਸਪਸ਼ਟ ਗੱਲ ਹੈ ਵੀ ਜਿਹੜੇ ਵਿਰੋਧੀ ਧਿਰ ਕਹਿ ਰਹੇ ਨੇ ਕਿ ਇਹਨਾਂ ਕੋਲ ਕੋਈ ਕੈਂਡੀਡੇਟਸ ਨਹੀਂ ਹੈਗਾ ਖੜ੍ਹੇ ਕਰਨ ਵਾਸਤੇ ਪਾਰਲੀਮੈਂਟ ਦੇ ਵਿੱਚ, ਤੇ ਆਪਣੇ ਐਮ ਐਲ ਏ ਖੜ੍ਹੇ ਕਰ ਰਹੇ ਨੇ। ਦੇਖੋ, ਵਿਰੋਧੀ ਧਿਰਾਂ ਦੇ ਵਿੱਚ ਜਿਹੜੇ ਡਿਪਟੀ ਸੀ ਐਮ ਰਹੇ ਨੇ ਜਾਂ ਸੀ ਐਮ ਰਹੇ ਆ, ਚੰਨੀ ਸਾਹਿਬ ਵਰਗੇ, ਸੁਖਜਿੰਦਰ ਸਿੰਘ ਰੰਧਾਵਾ ਵਰਗੇ, ਜੇ ਉਹ ਖੜ੍ਹੇ ਕਰ ਸਕਦੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਿਹੜੇ ਐਮ ਐਲ ਏ ਰਹੇ ਨੇ ਸਾਡੇ, ਉਹ ਕਿਉਂ ਨਹੀਂ ਖੜ੍ਹੇ ਹੋ ਸਕਦੇ ਜੀ? ਇਹਨਾਂ ਨੇ ਡਿਪਟੀ ਜਾਂ ਸੀ ਐਮ ਖੜ੍ਹੇ ਹੋ ਸਕਦੇ ਤਾਂ ਸਾਡੇ ਐਮ ਐਲ ਏ ਕਿਉਂ ਨਹੀਂ ਖੜ੍ਹੇ ਹੋ ਸਕਦੇ ਜੀ ਆਮ ਆਦਮੀ ਪਾਰਟੀ 'ਚ? ਇਹ ਵਿਰੋਧੀਆਂ ਨੂੰ ਆਦਤ ਹੁੰਦੀ ਆ ਜੀ ਐਵੇਂ ਅਗਲੇ ਨੂੰ ਡੀਗ੍ਰੇਡ ਕਰੀ ਜਾਣਾ, ਗੱਲ ਕੁਛ ਨਹੀਂ ਹੈ ਜੀ,
ਉਹਨਾਂ ਕੋਲ ਕੋਈ ਮੁੱਦਾ ਨਹੀਂ ਹੈਗਾ ਇਸੇ ਲਈ ਤੁਹਾਡੇ ਕਹਿਣ ਦਾ ਮਤਲਬ ਉਹ ਇਸ ਤਰ੍ਹਾਂ।
ਬਿਲਕੁਲ ਕੋਈ ਮੁੱਦਾ ਨਹੀਂ ਜੀ। ਐਵੇਂ ਜਾਣ ਬੁੱਝ ਕੇ, ਉਹਨਾਂ ਨੂੰ ਆਪ ਵੀ ਪਤਾ ਕਿ ਅਸੀਂ ਬੰਦੇ ਕਿਹੜੇ ਖੜ੍ਹੇ ਕੀਤੇ ਨੇ। ਇੱਕ ਸੀ ਐਮ ਲੈਵਲ ਦੇ ਬੰਦੇ ਉਹ ਪਾਰਲੀਮੈਂਟ 'ਚ ਖੜ੍ਹੇ ਕਰਨ ਡੇ ਨੇ ਤੇ ਸਾਡੀ ਜਿਹੜੀ ਪਾਰਟੀ ਆ ਐਮ ਐਲ ਏ ਲੈਵਲ 'ਤੇ ਬੰਦੇ ਖੜ੍ਹੇ ਕਰਨ ਡੇ ਆ, ਤਾਂ ਵਧੀਆ ਗੱਲ ਆ, ਜਿਹੜੇ ਅੱਗੇ ਲੋਕਾਂ ਦੀ ਸੇਵਾ ਕਰ ਰਹੇ ਆ, ਹੋਰ ਜ਼ਿਆਦਾ ਸੇਵਾ ਕਰਨਗੇ।
ਲੋਕਾਂ 'ਚ ਕਿਵੇਂ ਦਾ ਉਤਸ਼ਾਹ ਵਾ, ਜਿਵੇਂ ਹੁਣ ਮੀਟਿੰਗਾਂ ਲਗਾਤਾਰ ਹੋ ਰਹੀਆਂ ਤੁਹਾਡੀ?
ਲੋਕਾਂ 'ਚ ਤੁਸੀਂ ਇਹ ਦੇਖਿਓ ਜੀ, ਹੁਣ ਇਹ ਇਕੱਠ ਦੇਖਿਆ ਤੁਸੀਂ, ਲੋਕਾਂ ਵਿੱਚ ਬਹੁਤ ਉਤਸ਼ਾਹ, ਲੋਕ ਜਿਹੜੀਆਂ ਸਕੀਮਾਂ ਤੋਂ ਬਹੁਤ ਜ਼ਿਆਦਾ ਖੁਸ਼ ਨੇ।